ਇਹ ਤੇ ਪਿੱਛੇ ਹੀ ਪੈ ਗਈ ਮੇਰੇ। ਇਹਨੇ ਕਹਿ ਜਾਣਾ ਹੀ ਜਾਣਾ, ਉਤੋਂ ਕਹਿੰਦੇ ਗੋਲਡੀ ਨੇ ਵੀ ਕਹਿ ਤਾ ਜਾਓ। ਹੱਦ ਹੋਈ, ਮੈਂ ਕਿਸ ਤਰ੍ਹਾਂ ਕਰਾਂ? ਮੇਰਾ ਤੇ ਜਾਣ ਤੇ ਮਨ ਨਹੀਂ ਬਿਲਕੁਲ ਹੈਗਾ। ਇਹ ਕੋਈ ਹੱਲ ਕੱਢਣਾ ਪੈਣਾ ਮੈਨੂੰ। ਮੈਂ ਨਹੀਂ ਜਾਣਾ ਹੈਗਾ ਅਜੇ, ਇਹਨਾਂ ਸਿਰ ਤੇ ਘਰ ਛੱਡ ਕੇ ਜਾਣਾ। ਬੇਵਕੂਫ ਜਿਹੀ, ਇਹਨੂੰ ਅਕਲ ਹੀ ਨਹੀਂ।
ਪੁੱਤ, ਕੋਈ ਗੱਲ ਨਹੀਂ, ਅਸੀਂ ਹੈਗੇ ਆ, ਤੂੰ ਕਿਸੇ ਗੱਲ ਦਾ ਨਾ ਫਿਕਰ ਨਾ ਕਰੀ।
ਹਾਂਜੀ ਦਾਦੀ ਜੀ, ਤੁਸੀਂ ਹੈਗੇ ਤੇ ਤਾਈਓ ਤੇ ਮੈਨੂੰ ਕੋਈ ਫਿਕਰ ਨਹੀਂ ਹੈਗੀ।
ਹਾਂ ਹਾਂ, ਕੋਈ ਕੋਈ ਨਹੀਂ, ਤੂੰ ਜਾ, ਕੋਈ ਗੱਲ ਨਹੀਂ ਹੈਗੀ।
ਹਾਂ ਹਾਂ, ਚਲੋ ਠੀਕ ਹੈ ਭੈਣ
ਚਲੋ ਠੀਕ
ਠੀਕ ਹੈ, ਚਲੋ
ਜੀ, ਠੀਕ ਹੈ,
ਆ ਮੰਮੀ।
ਠੀਕ ਹੈ,
ਠੀਕ,
ਸਤਿ ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਹਾਂਜੀ।
ਚਲੋ ਮੰਮੀ, ਚੱਲੀਏ।
ਕਿਰਨ, ਮੈਨੂੰ ਕੁਛ ਹੁੰਦਾ ਪਿਆ ਈ।
ਕੀ ਹੋਇਆ ਮੰਮੀ?
ਪਤਾ ਨਹੀਂ ਕਿੱਦਾਂ ਮੈਨੂੰ ਕੁਛ ਹੋਈ ਜਾਂਦਾ ਵੀ,
ਪਾਇਲ,
ਪਾਇਲ, ਪਾਣੀ ਲੈ ਕੇ ਆ ਪਾਣੀ।
ਪਤਾ ਨੀ ਕੁਛ ਹੁੰਦਾ ਪਿਆ ਮੈਨੂੰ, ਚੱਕਰ ਵੀ ਆ ਗਈ।
ਮੰਮੀ, ਹਸਪੀਟਲ।
ਹਾਂ, ਨਹੀਂ, ਹਸਪੀਟਲ ਤੇਰਾ ਡਾਕਟਰ ਆ।
ਨਹੀਂ, ਪਤਾ ਨਹੀਂ ਕਿਦਾਂ ਚੱਕਰ ਜੇ ਬੜੇ ਆਏ।
ਭੈਣ ਜੀ, ਕੀ ਗੱਲ ਹੋਈ ਆ? ਪਾਇਲ, ਛੇਤੀ ਪਾਣੀ ਲੈ ਕੇ ਆ।
ਹਾਏ, ਪਤਾ ਨਹੀਂ ਕੀ ਹੋਇਆ।
ਮੰਮੀ, ਹੁਣੇ ਤੇ ਤੁਸੀਂ ਠੀਕ ਸੀ।
ਭੈਣ ਜੀ, ਹੱਥ ਪੈਰ ਤਾਂ ਠੀਕ ਆ?
ਬੁਖਾਰ ਵੀ ਨਹੀਂ ਹੈਗਾ।
ਵੇਖੋ,
ਹਾਂ, ਹੁਣ ਨਾ ਘਬਰਾਹਟ ਜੀ ਨਾ ਪੈ।
ਹਾਏ, ਕੀ ਹੋ ਗਿਆ? ਪਾਇਲ, ਛੇਤੀ ਲਿਆ ਪਾਣੀ।
ਪਾਣੀ ਲਿਆ ਪੁੱਤ, ਲਿਆ ਪਾਣੀ, ਛੇਤੀ ਲਿਆ।
ਲਿਆ ਲਿਆ, ਛੇਤੀ ਲੈ ਕੇ ਆ। ਆ ਲਓ, ਫੜੋ
ਆ ਫੜੋ ਪਾਣੀ,
ਜਲਦੀ ਦੋ ਪਾਣੀ ਪੀਓ, ਪਾਣੀ।
ਪਾਣੀ ਪੀਓ, ਪਾਣੀ
ਪਾਣੀ ਪੀਓ, ਪਾਣੀ।
ਕਿਰਨ, ਮੈਨੂੰ ਕੁਛ ਹੁੰਦਾ ਪਿਆ ਈ।
ਪਾਣੀ ਪੀਓ, ਪਾਣੀ।
ਪਾਇਲ, ਤੂੰ ਇੰਜ ਕਰ, ਇੱਥੇ ਬਹਿ। ਚਾਈ ਚਾਈ ਜੀ,
ਆਪਾਂ ਡਾਕਟਰ ਲੈ ਕੇ ਆਨੇ ਮੰਮੀ।
ਹਾਂਜੀ।
ਤੁਸੀਂ ਇਸ ਤਰ੍ਹਾਂ ਕਰੋ, ਸਾਹਮਣੇ ਸਿਮਰਨ ਭੈਣ ਜੀ ਨੂੰ ਬੁਲਾ ਕੇ ਲੈ ਕੇ ਆਓ।
ਆਹ
ਅੱਛਾ ਅੱਛਾ,
ਕਿਰਨ, ਚੱਲ ਆਪਾਂ ਡਾਕਟਰ ਨੂੰ ਹੈਪੀ ਨੂੰ ਬੁਲਾ ਕੇ ਲੈ ਕੇ
ਚਲੋ ਚਲੋ ਮੰਮੀ,
ਚੱਲ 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 ਚੱਲ।
ਆ। ਪਾਇਲ, ਇੱਥੇ ਬੈਠੀ, ਧਿਆਨ ਰੱਖੀ।
ਹਾਂ
ਚਲੋ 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 ਚਲੋ,
ਚਲੋ ਮੰਮੀ।
ਹਾਂ
ਬੁਲਾ ਕੇ।
ਹਾਂ।
ਆਂਟੀ, ਪਾਣੀ ਪੀ ਲਓ ਛੇਤੀ ਛੇਤੀ।
ਭੈਣ ਕਿੱਥੇ ਗਈ?
ਉਹ ਡਾਕਟਰ ਨੇ ਲੈਣ ਗਏ ਆ।
ਲੈ ਪਾਣੀ ਫੜਾ ਜਲਦੀ ਜਲਦੀ।
ਤੁਸੀਂ ਠੀਕ ਹੋ ਨਾ?
ਆਹੋ, ਠੀਕ ਆ, ਮੈਨੂੰ ਕੀ ਹੋਇਆ?
ਤੁਸੀਂ ਤਾਂ ਹੁਣੇ ਡਿੱਗਣ ਨੂੰ ਫਿਰਦੇ ਸੀ ਤੇ।
ਉਹ ਕੁਛ ਨਹੀਂ ਆਇਆ ਮੈਨੂੰ। ਇਹ ਮੈਨੂੰ ਕੱਢਣਾ ਚਾਹੁੰਦੀ ਹੈ, ਮੈਂ ਜਾਣਾ ਨਹੀਂ ਪੁੱਤਰ ਚਾਹੁੰਦੀ। ਇਹ ਮੈਨੂੰ ਲੱਗੀ ਆ ਕੱਢਣ ਦੇ ਉੱਤੇ। ਮੈਂ ਠੀਕ ਹੋਈ ਹਾਂ, ਕੁਛ ਨਹੀਂ ਗਾ ਮੈਨੂੰ। ਤੂੰ ਦੱਸੀ ਨਾ ਕਿਸੇ ਨੂੰ, ਚੁੱਪ ਰਵੀਂ, ਮੈਂ ਤੈਨੂੰ ਕਹਿ ਦਿੱਤਾ ਈ।
ਆਂਟੀ, ਫਿਰ ਤੁਸੀਂ ਡਰਾਮਾ ਕਰਦੇ ਪਏ ਜੇ।
ਉਹ ਪੁੱਤ ਕਰਨਾ ਹੀ ਪੈਣਾ ਸੀ ਡਰਾਮਾ। ਇਹ ਨਾ ਸਿਰ ਤੇ ਘਰ ਛੱਡ ਕੇ ਤੇ ਘਰ ਦਾ ਉਜਾੜਾ ਥੋੜੀ ਕਰਾਉਣਾ ਵਾ। ਇਹ ਮੈਨੂੰ ਕੱਢਣ ਤੇ ਲੱਗੀ ਆ, ਮੈਂ ਨਹੀਂ ਜਾਣਾ ਜੁਨਾ ਅਜੇ। ਤੂੰ ਜਾ ਰਸੋਈ, ਦੇਖ ਕੀ ਬਣਿਆ ਬੁਣਿਆ, ਕਰ ਕੰਮ ਆਪਣਾ। ਮੈਨੂੰ ਸਮਝ ਹੀ ਨਹੀਂ ਲੱਗਦੀ, ਆਪਣਾ ਘਰ ਛੱਡ ਕੇ ਤੁਰ ਪਈ। ਚੱਲਨੇ ਆ ਚੱਲਨੇ ਆ, ਸਫਾਈ ਕਰ ਲੈਨੇ ਆ ਜਾ ਕੇ। ਉੱਥੇ ਕੀ ਹੋਇਆ ਹੈ?
ਹਾਏ ਓਏ ਰੱਬਾ, ਇੰਨੀ ਨਾਟਕਬਾਜ਼ ਹੈ ਬੁੱਢੀ, ਜਦੋਂ ਦੀ ਆਈ ਬੇੜਾ ਗਰਕ ਕੀਤਾ ਕਰਦਾ।
ਭਾਬੀ, ਕੀ ਹੋਇਆ?
ਪਾਇਲ, ਡਾਕਟਰ ਨੂੰ ਤੇ ਮੈਂ ਸਾਰਾ ਕੁਝ ਚੈੱਕ ਕਰਵਾ ਲਿਆ। ਡਾਕਟਰ ਤੇ ਕਹਿੰਦੇ ਸਾਰਾ ਕੁਝ ਠੀਕ ਹੈਗਾ ਵਾ, ਕੋਈ ਪ੍ਰੋਬਲਮ ਨਹੀਂ ਗੀ। ਫਿਰ ਵੀ ਮੰਮੀ ਨੂੰ ਇਤਨਾ ਪਤਾ ਨਹੀਂ ਕਿਤਨਾ ਹੋ ਗਿਆ ਵਾ।
ਭਾਬੀ, ਟੈਨਸ਼ਨ ਨਾ ਲਓ, ਤੁਹਾਨੂੰ ਇੱਕ ਗੱਲ ਦੱਸਾਂ ਮੈਂ?
ਹਾਂ ਹਾਂ, ਦੱਸ।
ਜੇ ਜੇ ਤੁਸੀਂ ਡਾਕਟਰ ਕੋਲ ਗਏ ਸੀ ਨਾ, ਆਂਟੀ ਨੇ ਨਾਟਕ ਕੀਤਾ ਸੀ, ਠੀਕ ਹੈ?
ਹਾਂ। ਨਾਟਕ?
ਨਾਟਕ ਕੀਤਾ ਸੀ ਤੇ ਮੈਨੂੰ ਕਹਿੰਦੇ ਮੈਂ ਜਾਣ ਬੁੱਝ ਕੇ ਨਾਟਕ ਕੀਤਾ ਕਿ ਮੈਂ ਇੱਥੋਂ ਨਿਕਲਣਾ ਚਾਹੁੰਦੀ, ਇਹਨਾਂ ਨੇ ਘਰ ਦਾ ਬੇੜਾ ਗਰਕ ਕਰ ਦੇਣਾ।
ਹੈਂ?
ਹੂੰ।
ਕੌਣ ਆਇਆ ਉਹ?
ਸਤਿ ਸ਼੍ਰੀ ਅਕਾਲ ਜੀ।
ਦੀਦੀ ਤੁਸੀਂ?
ਹਾਂਜੀ, ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ? ਆਓ, ਸ਼ੁਕਰ ਹੈ ਕਿਤੇ ਤੁਸੀਂ ਵੀ ਆਏ।
ਬਸ ਵਧੀਆ।
ਹੁਣ ਕੌਣ ਆ ਗਿਆ? ਜਦੋਂ ਦੀ ਆਈਆਂ ਸਾਡੀ ਬੈਲ ਨੂੰ ਤਾਂ ਸਾਹ ਹੀ ਨਹੀਂ ਮਿਲਿਆ। ਤੁਰਿਆ ਆਂਦਾ ਕੋਈ ਨਾ ਕੋਈ, ਕੋਈ ਨਾ ਕੋਈ ਤੁਰਿਆ ਹੀ ਆਂਦਾ। ਪਰ ਕਿੰਨਾ ਕੁ ਮੇਲਾ ਲਾਣਾ ਇੱਥੇ। ਕਿਰਨ, ਕੌਣ ਆਇਆ?
ਹਾਂ ਮੰਮੀ, ਉਹ ਦੀਦੀ ਆਏ ਆ।
ਆਂਢ ਗੁਆਂਢ ਤੋਂ?
ਉਹ ਨਹੀਂ ਨਹੀਂ, ਮੇਰੀ ਨਨਾਣ।
ਹਾਂ, ਅੱਛਾ ਅੱਛਾ, ਲੈ ਗੁੜੀਆ ਆਈ ਹੈ, ਗੁੜੀਆ ਆ।
ਹਾਂਜੀ, ਆ ਜਾਓ ਆ ਜਾਓ ਦੀਦੀ।
ਨੀ ਭੈਣ, ਆ ਤੂੰ ਵੀ।
ਕੀ ਹਾਲ ਹੈ?
ਮਸਾਂ ਤੈਨੂੰ ਦੇਖਿਆ ਹੀ ਹੈ, ਵਿਆਹ ਦਾ ਦੇਖਿਆ, ਮੁੜ ਕੇ ਦੇਖਿਆ ਹੀ ਨਹੀਂ ਕਦੇ।
ਹਾਂ,
ਠੀਕ ਹੈ ਪੁੱਤਰ?
ਠੀਕ ਹੋ ਤੁਸੀਂ?
ਹਾਂ,
ਹਾਂਜੀ ਹਾਂਜੀ ਹਾਂਜੀ।
ਚਲੋ ਬੈਠੋ, ਮੈਂ ਮੰਮੀ ਨੂੰ ਆਵਾਜ਼ ਮਾਰਦੀ ਹਾਂ।
ਚਲ ਆ, ਆ ਬੈਠ, ਆ ਆ ਜਾ ਆ ਜਾ, ਆ ਜਾ।
ਮੰਮੀ!
ਤੁਰਿਆ ਹੀ ਆਂਦਾ ਕੋਈ ਨਾ ਕੋਈ, ਤੁਰੀ ਜਾਓ, ਤੁਰੀ ਜਾਓ, ਤੁਰੀ ਜਾਓ ਬਸ। ਗੁੜੀਆ ਆ ਮੇਰੇ ਕੋਲ ਪੁੱਤਰ, ਬੈਠ ਆ ਇੱਧਰ, ਆ ਜਾ, ਆ ਜਾ। ਹੋਰ ਸੁਣਾ, ਬੱਚੇ
ਹਾਂਜੀ ਹਾਂਜੀ।
ਬਸ ਸਭ ਵਧੀਆ, ਸਭ ਵਧੀਆ, ਸਭ ਵਧੀਆ।
ਠੀਕ ਹੈ? ਪਰਿਵਾਰ ਠੀਕ ਹੈ? ਤੇਰੇ ਸੱਸ ਸਹੁਰਾ ਠੀਕ ਠਾਕ ਹੈ?
ਤੁਸੀਂ ਦੱਸੋ, ਤੁਹਾਡੀ ਸਿਹਤ ਕਿੱਦਾਂ?
ਚਲੋ ਹਾਂ ਠੀਕ ਹੈ। ਬੜੀ ਦੇਰ ਬਾਅਦ ਦੇਖਿਆ ਤੈਨੂੰ।
ਬਸ ਮੈਂ ਕਿਹਾ ਚਲੋ ਵਿਹਲੇ ਬੈਠੇ ਸੀ, ਚੱਕਰ ਲਾ ਆਈਏ, ਭਾਬੀ ਨੂੰ ਮਿਲ ਆਈਏ।
ਚਲ ਵਧੀਆ ਕੀਤਾ, ਵਧੀਆ ਕੀਤਾ।
ਹੂੰ।
ਹਾਂ ਹਾਂ,
ਤੁਸੀਂ ਵੀ ਟਾਈਮ ਦੇ ਨਾਲ ਹੀ ਆਂਦੇ ਜੇ, ਆਪਣੇ ਆਪ ਤੇ ਤੁਹਾਨੂੰ ਹੁੰਦਾ ਨਹੀਂ ਹੈ।
ਅੱਜ ਕੱਲ੍ਹ ਟਾਈਮ ਹੀ ਨਹੀਂ ਲੱਗਦਾ, ਘਰਾਂ 'ਚ ਕੰਮ ਕਾਰ ਹੀ ਇੰਨੇ, ਬੱਚਿਆਂ ਨੇ ਸਕੂਲ ਜਾਣਾ, ਹੁਣ ਛੁੱਟੀਆਂ ਨੇ, ਬਸ ਟਾਈਮ ਹੀ ਨਹੀਂ ਲੱਗਦਾ। ਅੱਜ ਥੋੜ੍ਹਾ ਮੈਨੂੰ ਫ੍ਰੀ ਸੀ, ਮੈਂ ਕਿਹਾ ਚਲੋ ਮਿਲ ਲੈਂਦੀ ਹਾਂ।
ਗਰਮੀ ਵੀ ਬੜੀ ਹੈ ਨਾ, ਗਰਮੀ ਵੀ ਬੜੀ ਹੈ।
ਬੜੀ।
ਚਲੋ ਪਾਣੀ ਲੈ ਕੇ ਆਨੀ ਮੈਂ ਤੁਹਾਡੇ ਵਾਸਤੇ।
ਹਾਂ ਹਾਂ।
ਹਾਂਜੀ ਹਾਂਜੀ।
ਹੋਰ ਤੁਹਾਡੀ ਸਿਹਤ ਠੀਕ ਹੈ?
ਹਾਂ, ਸਭ ਠੀਕ ਹੈ, ਤੂੰ ਸੁਣਾ ਆਪਣਾ।
ਬਸ ਜਿਹੜੀ ਵੇਲਾ ਘੜੀ ਲੰਘ ਜੇ ਵਧੀਆ।
ਹਾਂ, ਹੋਰ ਸੁਣਾ ਗੁੜੀਆ, ਤੇਰੇ ਸੱਸ ਸਹੁਰਾ ਤੇਰੇ ਨਾਲ ਰਹਿੰਦੇ ਆ?
ਨਹੀਂ, ਉਹ ਨਾ ਮੇਰੀ ਜਠਾਣੀ ਨਾਲ ਰਹਿੰਦੇ ਆ ਉੱਥੇ।
ਪਰ ਚੰਗਾ ਹੀ ਕਿ ਕੋਲੋਂ ਤੂੰ ਤਾਂ ਸੌਖੀ ਹੈ ਨਾ।
ਨਹੀਂ, ਚੰਗਾ ਕਾਹਦਾ ਆਂਟੀ, ਉਹਨਾਂ ਦੇ ਨਾਲ ਬੜਾ ਸੁੱਖ ਜੇ, ਕਿਤੇ ਆਵਾਂ ਜਾਵਾਂ, ਘਰ ਵਿੱਚ ਹੁੰਦੇ ਨੇ ਨਾ। ਹੁਣ ਤੇ ਮੈਨੂੰ ਵਿਪਤਾ ਪਈ ਰਹਿੰਦੀ, ਬੱਚੇ ਟਿਊਸ਼ਨ ਜਾਣ ਤਾਂ ਮਾੜਾ ਜਿਹਾ ਨਿਕਲ ਸਕਦੀ ਹਾਂ। ਵੱਡਿਆਂ ਦਾ ਬੜਾ ਸੁੱਖ ਹੁੰਦਾ ਜੇ ਘਰ 'ਚ ਹੋਣਾ।
ਪਰ ਨਹੀਂ, ਫੇਰ ਵੀ ਬੜਾ ਹੁੰਦਾ ਵਾ।
ਨਹੀਂ, ਮੈਨੂੰ ਤੇ ਬੜਾ ਸੁੱਖ ਸੀ, ਜਦੋਂ ਦੇ ਉਹ ਗਏ ਨੇ ਨਾ, ਮੈਨੂੰ ਤੇ ਪੰਗਾ ਹੀ ਪਿਆ ਹੋਇਆ।
ਆਹ ਹਾਂ,
ਬੱਚਿਆਂ ਨੇ ਸਕੂਲੇ ਜਾਣਾ, ਨਾਲ ਹੈਲਪ ਹੋ ਜਾਂਦੀ ਹੈ, ਕਿਤੇ ਆਉਣਾ ਜਾਣਾ, ਬੱਚਿਆਂ ਦਾ ਘਰ ਧਿਆਨ ਰੱਖਿਆ ਜਾਂਦਾ। ਕਿਤੇ ਇਕੱਲੇ ਨਹੀਂ ਜਾ ਸਕਦੇ, ਨਾਲ ਵੀ ਲੈ ਕੇ ਜਾ ਸਕਦੇ ਹਾਂ। ਹੁਣ ਤੇ ਉੱਧਰ ਜਾ ਕੇ ਬਹਿ ਗਏ ਨੇ ਤੇ ਮੈਂ ਤੇ ਸਗੋਂ ਇਕੱਲੀ ਹਾਂ। ਕੋਲ ਹੋਣ ਦਾ ਬੜਾ ਵਾਧਾ ਜੇ।
ਕਿੱਥੇ ਤੂੰ ਕਹਿੰਦੀ ਪਈ ਨਾ ਸੁੱਖ, ਸੁੱਖ ਕਾਹਦਾ? ਜ਼ਿੰਮੇਵਾਰੀ ਤੇਰੀ ਨਹੀਂ ਵੱਧਦੀ? ਤਿੰਨ ਤਿੰਨ ਟਾਈਮ ਰੋਟੀਆਂ ਖਵਾਵੇਂ, ਕੱਪੜੇ ਕੁਪੜੇ ਉਹਨਾਂ ਦੇ ਧੋਵੇਂ, ਨਵੇਂ ਲੈ ਕੇ ਦੇਵੇਂ, ਕਿੰਨਾ ਕੰਮ ਵੱਧ ਜਾਂਦਾ। ਜਿਹੜਾ ਸੁੱਖ ਤੇ ਹੈਗਾ ਹੈਗਾ, ਪਰ ਇਹ ਵੀ ਤੇ ਨਾਲ ਕੰਮ ਵੇਖ ਨਾ, ਜ਼ਿੰਮੇਵਾਰੀ ਕਿੰਨੀ, ਕਦੀ ਚਾਹ ਦੇ, ਕਦੀ ਠੰਡਾ ਦੇ, ਉਹਨਾਂ ਨੂੰ ਲੱਗੇ ਰਹੋ ਉਹਨਾਂ ਦੇ ਨਾਲ ਹੀ, ਆਪਣੇ ਵੱਲ ਤੇ ਧਿਆਨ ਹੀ ਨਹੀਂ ਜਾਂਦਾ ਬੰਦੇ ਦਾ। ਨੀ ਕਾਹਦਾ ਸੁੱਖ, ਜਦੋਂ ਤੇਰੇ ਲੰਮੇ ਪੈਣ ਦਾ ਵੇਲਾ ਹੁੰਦਾ, ਉਸ ਵੇਲੇ ਉਹਨਾਂ ਦੀ ਡਿਮਾਂਡ ਵੱਧ ਜਾਂਦੀ, ਕੋਈ ਨਾ ਕੋਈ ਫਰਮਾਇਸ਼ ਧਰ ਦਿੰਦੇ, ਇਹ ਚਾਹ ਬਣਾ ਦੇ, ਸਾਨੂੰ ਠੰਡਾ ਦੇ ਦੇ, ਤੇ ਤੂੰ ਤੇ ਵਿਹਲੀ ਹੋ ਹੀ ਨਹੀਂ ਸਕਦੀ। ਇਸ ਤਰ੍ਹਾਂ ਆਪ ਖਾਧੀ, ਆਪਣੇ ਆਦਮੀ ਨੂੰ ਖਵਾਈ ਤੇ ਬੱਚਿਆਂ ਨੂੰ ਖਵਾਈ, ਵਿਹਲੀ ਦੀ ਵਿਹਲੀ ਸਾਰਾ ਦਿਨ ਲੱਗੇ ਰਹੋ ਉਹਨਾਂ ਦੀ ਸੇਵਾ ਦੇ ਵਿੱਚ, ਮਗਰ ਮਗਰ ਲੱਗੇ ਰਹੋ।
ਮੰਮੀ ਕਿੱਥੇ ਹੈ? ਮੰਮੀ ਨਹੀਂ ਆਏ?
ਮੰਮੀ ਤੇਰੀ ਮੰਮੀ ਤੇਰੀ ਘੁੰਮਦੀ ਫਿਰਦੀ ਰਹਿੰਦੀ ਹੈ, ਕਦੀ ਉਹ ਸਾਹਮਣੇ ਘਰ ਚਲ ਜਾਂਦੀ ਓ, ਕਦੀ ਨੁੱਕਰ ਵਾਲਿਆਂ ਘਰ ਚਲ ਜਾਂਦੀ, ਉੱਥੇ ਜਾ ਤੁਰ ਪੈਂਦੀ ਹੈ ਗੱਲਾਂ ਬਾਤਾਂ ਮਾਰਨ। ਮੈਂ ਨਹੀਂ ਪਰ ਟੋਕਦੀ ਕਦੀ, ਨਹੀਂ ਇੱਥੇ ਕਰਨਾ ਤੇ ਵੀਹ ਰੁਪਏ ਫੜਦੀ ਤੇ ਬਾਹਰ ਘੁੰਮਣ ਚਲ ਜਾਂਦੀ, ਮੈਂ ਜਰਾ ਹੋ ਕੇ ਆਵਾਂ ਬਾਜ਼ਾਰ। ਪਰ ਮੈਂ ਨਹੀਂ ਆਪਣੀ ਧੀ ਨੂੰ ਕਦੀ ਕੁਛ ਕਿਹਾ। ਮੈਂ ਕਿਹਾ ਆਏ ਆ ਤੇ ਘੁੰਮਣ ਫਿਰਨ ਦੇ, ਇਹਨਾਂ ਨੂੰ ਬਿਠਾ ਕੇ ਖਵਾ ਇਹਨਾਂ ਨੂੰ, ਕੋਈ ਗੱਲ ਨਹੀਂ। ਦੀਪ ਬ- ਮੱਥੇ ਲੱਗਾ ਹੀ, ਮੈਂ ਕਦੀ ਨਹੀਂ ਟੋਕਿਆ, ਜੋ ਕਰਦੇ ਕਰਨ ਦੇ ਇਹਨਾਂ ਇਹਨਾਂ ਦੀ ਸੇਵਾ ਕਰ, ਤੇਰਾ ਇਹੀ ਪੁੱਤਰ ਫਰਜ਼ ਹੈ। ਤੂੰ ਵੇਖ ਕਹਿੰਦੀ ਹੈ, ਤੂੰ ਵੇਖ ਕਹਿੰਦੀ ਮੇਰੀ ਸੱਸ ਦਾ ਮੈਨੂੰ ਕਿੰਨਾ ਸੁੱਖ ਹੈ ਕਿ ਟਿਫਨ ਪੈਕ ਕਰਾ ਦਿੰਦੇ ਆ, ਬੱਚਿਆਂ ਨੂੰ ਸਕੂਲ ਜਾਣ 'ਚ ਹੈਲਪ ਕਰਾਉਂਦੇ। ਇਹ ਪੁੱਤਰ ਇਹਨਾਂ ਨੇ ਕੀ ਕਰਨਾ? ਮੈਂ ਨਹੀਂ ਕਹਿੰਦੀ ਕੁਛ, ਨਾ ਮੈਂ ਮੇਰੀ ਧੀ ਕੰਮ ਕਰਦੇ, ਨਾ ਮੈਂ, ਜੋ ਕਰਨ ਵੀ ਲੱਗਦੇ ਮੈਂ ਵੀ ਰੋਕ ਦਿੰਦੀ ਹਾਂ, ਤੇ ਮੇਰੀ ਕਿਰਨ ਵੀ ਹੱਥੋਂ ਫੜ ਲੈਂਦੀ ਕਿ ਨਹੀਂ ਮੰਮੀ ਤੁਸੀਂ ਨਹੀਂ ਕੰਮ ਕਰਨਾ। ਪੁੱਤਰ ਤੈਨੂੰ ਨਾਲੇ ਆਪਣੀ ਦਾਦੀ ਦੇ ਸੁਭਾਅ ਦਾ ਤੇ ਪਤਾ ਹੀ ਹੈਗਾ, ਉਹ ਬੈਠੀ ਬੈਠੀ ਏਸੀ ਦੇ ਅੱਗੇ ਡਿਮਾਂਡ ਕਰਦੀ ਰਹਿੰਦੀ, ਇਹ ਕਿਰਨ ਪੁੱਤਰ ਮੈਨੂੰ ਅਨਾਰ ਕੱਟ ਦੇ, ਇਹ ਕਿਰਨ ਪੁੱਤਰ ਮੈਨੂੰ ਸੇਬ ਕੱਟ ਦੇ। ਕਹਿੰਦੇ ਉਹ ਸਾਰਾ ਦਿਨ ਖਾਣ ਪੀਣ 'ਚ ਹੀ ਲੱਗੀ ਰਹਿੰਦੀ, ਆਪਣੇ ਮੌਜ ਮੇਲੇ ਕਰਦੀ ਰਹਿੰਦੀ ਉਹ।
ਚਲੋ
ਏਸੀ ਅੱਗੇ ਮੈਂ ਬੈਠੀ ਹਾਂ ਤੇ ਬਸ ਗੱਲ ਖਤਮ।
ਆ ਫੜੋ ਦੀਦੀ, ਪੀਓ। ਮੰਮੀ ਤੇ ਵੈਸੇ ਹੀ ਲੱਗੇ।
ਹਮ,
ਹੋਰ ਤੁਸੀਂ ਸੁਣਾਓ, ਬਾਕੀ ਸਭ ਠੀਕ ਆ?
ਬਸ ਸਭ ਵਧੀਆ।
ਮੈਨੂੰ ਲੱਗਦਾ ਤੁਹਾਡੀ ਵੀ ਤਬੀਅਤ ਠੀਕ ਨਹੀਂ ਹੈਗੀ।
ਹਾਂ, ਗਰਮੀ ਬੜੀ ਹੈ ਨਾ, ਬੱਚੇ ਗਏ ਸੀ ਟਿਊਸ਼ਨ, ਮੈਂ ਕਿਹਾ ਚੱਲ ਘੜੀ ਕੁ ਹੋ ਆਵਾਂ, ਮਿਲ ਆਵਾਂ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਜਾਣ ਨਹੀਂ ਦੇਣਾ ਅੱਜ।
ਅੱਛਾ, ਛੁੱਟੀਆਂ ਸੀ, ਬੱਚੇ ਵੀ ਕਹਿੰਦੇ ਪਏ ਸੀ, ਪਰ ਨਾ ਨਿਕਲਿਆ ਨਹੀਂ ਜਾਂਦਾ ਘਰੋਂ, ਮੰਮੀ ਪਾਪਾ ਘਰ ਨਹੀਂ ਨਾ ਹੈਗੇ।
ਲੈ ਦੱਸ, ਬੱਚੇ ਕਹਿੰਦੇ ਸੀਗੇ, ਤੁਸੀਂ ਬੱਚਿਆਂ ਦੀ ਗੱਲ ਨਹੀਂ ਮੰਨੀ।
ਹੂੰ।
ਨਹੀਂ ਨਹੀਂ, ਕੋਈ ਨੀ ਫੇਰ ਸੀ।
ਐ ਦੱਸ, ਬੱਚੇ ਕਹਿੰਦੇ ਆ ਤੇ ਤੁਸੀਂ ਉਹਨਾਂ ਨੂੰ ਨਾਨਕੇ ਕਿਉਂ ਨਹੀਂ ਲੈ ਕੇ ਆਂਦੇ?
ਆਹੋ ਤੇ ਪੁੱਤਰ, ਨਾਨਕੇ ਲੈ ਕੇ ਜਾ ਉੱਥੇ, ਨਾਨਕੇ ਕਿਉਂ ਨਹੀਂ ਲੈ ਕੇ ਜਾਣਾ?
ਲੈ ਕੇ ਜਾ ਕਿੱਥੇ?
ਉਹ ਜਿੱਥੇ ਅਸਲੀ ਨਾਨਾ ਨਾਨੀ ਰਹਿੰਦੇ ਹੋਣ ਤੇ ਨਾਨਕਾ ਤਾਂ ਉਹੀ ਘਰ ਅਸਲ ਹੋਇਆ, ਤੇ ਮਾਮੇ ਮਾਮੀ ਦਾ ਘਰ ਹੋਇਆ।
ਮੰਮੀ, ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ ਤੁਸੀਂ।
ਤੇ ਪੁੱਤਰ, ਜਿੱਥੇ ਨਾਨੀ ਰਹਿੰਦੀ ਹੋਵੇ, ਨਾਨਾ ਰਹਿੰਦਾ ਹੋਵੇ, ਉੱਥੇ ਹੀ ਅਸਲੀ ਹੁੰਦਾ ਨਾਨਕਾ ਘਰ।
ਤੇ ਉਹਨਾਂ ਦੇ ਨਾਨੀ ਇੱਥੇ ਆਏ ਹੋਏ ਆ।
ਉਹ ਹੁਣ ਆਏ ਹੈ ਨਾ, ਵੈਸੇ ਤੇ ਉਹਨਾਂ ਦਾ ਘਰ ਉੱਥੇ ਹੀ ਹੈ ਨਾ। ਤੇ ਉਹ ਪੁੱਤ ਮੇਰੀ ਗੱਲ ਸੁਣ, ਤੂੰ ਵੀ ਤੇ ਉੱਥੇ ਜੰਮੀ ਪਲੀ ਹੈ ਨਾ, ਖੇਡੀ ਹੈ, ਤੇ ਵਿਆਹ ਤੇਰਾ ਉੱਥੇ ਹੋਇਆ ਹੈ, ਉੱਥੋਂ ਤੇਰੀ ਉਸ ਘਰ ਚੋਂ ਤੇਰੀ ਡੋਲੀ ਉੱਠੀ ਹੈ। ਤਾਂ ਆਪਣੇ ਬੱਚਿਆਂ ਲੈ ਜਾਏਂਗੀ ਤੇ ਬੱਚਿਆਂ ਨੂੰ ਦੱਸੇਂਗੀ ਨਾ, ਮੈਂ ਇੱਥੇ ਖੇਡਦੀ ਰਹੀ ਹਾਂ, ਮੈਂ ਇੱਥੇ ਸੌਂਦੀ ਸੀ, ਇੱਥੇ ਮੇਰੀ ਮੰਮੀ ਰੋਟੀ ਬਣਾ ਕੇ ਦਿੰਦੇ, ਮੈਂ ਇੰਝ ਬਹਿ ਕੇ ਖਾਂਦੀ ਸੀ, ਇੱਥੇ ਮੇਰੀ ਸਹੇਲੀਆਂ ਆਉਂਦੀਆਂ ਸੀ ਇੰਝ, ਤੇ ਸਾਰਾ ਕੁਝ ਦੱਸੇਂਗੀ ਨਾ, ਅਸੀਂ ਇੱਥੇ ਬਾਹਰ ਖੇਡਦੇ ਰਹੇ ਹਾਂ, ਸ਼ਾਮ ਨੂੰ ਇੰਝ ਕਰਦੇ ਸੀ, ਉਂਝ ਕਰਦੇ ਸੀ। ਆਪਣੇ ਬੱਚਿਆਂ ਨੂੰ ਆਪਣੀ ਯਾਦਾਂ ਤੇ ਤੇਰੇ ਉਸ ਘਰ ਨਾਲ ਤੇ ਤੇਰੀ ਯਾਦਾਂ ਹੀ ਕਿੰਨੀਆਂ ਹੋਣੀਆਂ। ਜਿੱਥੇ ਬੰਦੇ ਨੇ ਬਹੁਤਾ ਟਾਈਮ ਬਿਤਾਇਆ, ਉਹਦੇ ਉਸ ਘਰ ਨਾਲ ਯਾਦਾਂ ਹੀ ਬੜੀਆਂ ਹੁੰਦੀਆਂ। ਬਚਪਨ ਦੀਆਂ ਯਾਦਾਂ ਤੇ ਵੈਸੇ ਹੀ ਬੜੀਆਂ ਹੁੰਦੀਆਂ, ਤੇ ਅਸਲੀ ਘਰ ਤਾਂ ਫਿਰ ਉਹੀ ਹੋਇਆ ਨਾ। ਇਹ ਤੇ ਮਾਮੇ ਮਾਮੀ ਦਾ ਘਰ ਹੋਇਆ, ਚਲੋ ਇਹ ਰਹਿੰਦੇ ਪਿੰਡ, ਇਹ ਆ ਗਏ ਸ਼ਹਿਰ, ਤੇ ਚਲੋ ਇਹ ਥੋੜ੍ਹੀ ਫਿਰ ਨਾਨਕਾ ਘਰ ਗਿਣਿਆ ਜਾਂਦਾ, ਨਾਨਕਾ ਘਰ ਤੇ ਉਹੀ ਗਿਣਿਆ ਜਾਂਦਾ। ਉਹ ਤਾਂ ਗੁੱਸਾ ਨਾ ਕਰੀ ਮੇਰੀ ਗੱਲ ਦਾ, ਆਪਣੇ ਬੱਚਿਆਂ ਨੂੰ ਕੀ ਦੱਸੇਂਗੀ? ਇਹਨਾਂ ਦੇ ਦੋ ਸਾਲ ਹੋਏ ਸਾਰਾ ਮਕਾਨ ਲਿਆ ਇੱਥੇ, ਤੇ ਇੱਥੇ ਕਿਹੜੀ ਯਾਦ ਹੈਗੀ ਤੇਰੀ? ਉਂਝ ਤੂੰ ਆ, ਤੇਰੇ ਭਰਾ ਭਰਜਾਈ ਦਾ ਘਰ ਆ, ਜਿੰਨਾ ਮਰਜ਼ੀ ਰਹਿ, ਬਹਿ ਖਲੋ, ਬੱਚੇ ਆਣ, ਪਰ ਇੱਥੋਂ ਯਾਦਾਂ ਦੱਸਣ ਵਾਲੀ ਤੇ ਕੋਈ ਗੱਲ ਨਹੀਂ ਨਾ ਹੈਗੀ। ਤੇ ਬਾਕੀ ਆਇਆ ਜਾਇਆ ਕਰ, ਇਹੋ ਜਿਹੀ ਕੋਈ ਗੱਲ ਨਹੀਂ।
ਚਲੋ ਛੱਡੋ ਦੀਦੀ, ਮੇਰੀ ਗੱਲ ਸੁਣੋ। ਮੰਮੀ ਨਾ ਵੇਖੀ ਅੰਦਰ।
ਕਿਰਨ,
ਲੈ ਮੰਮੀ ਆ ਗਏ, ਚਲੋ ਆਓ ਆਓ। ਮੰਮੀ ਦੀ ਆਵਾਜ਼ ਆ ਗਈ।
ਲੈ
ਮੰਮੀ ਵੇਖੋ ਕੌਣ ਆਇਆ ਅੱਜ।
ਆ ਮੇਰੀ ਧੀ ਆਈ ਹੈ। ਹਾਂਜੀ। ਮਸੇ ਕਿਤੇ ਆਉਣ ਨੂੰ ਦਿਲ ਕੀਤਾ, ਬਹਿ ਜਾ।
ਤੇ ਉਹ ਵੀ ਤਾਂ ਆਏ ਆ ਤਾਂ ਕਿ ਮੈਂ ਬੁਲਾਇਆ ਫੋਨ ਕਰਕੇ, ਨਹੀਂ ਤੇ ਇਹ ਕਿਹੜਾ ਆਂਦੇ ਸੀ ਕਿ ਬੱਚਿਆਂ ਦੇ ਸਕੂਲ ਹੈਗੇ ਆ, ਇਹ ਹੈਗਾ ਉਹ ਹੈਗਾ ਵਾ।
ਮੈਂ ਤਾਂ ਪਰਸੋਂ ਵੀ ਇਹਨੂੰ ਫੋਨ ਕੀਤਾ ਸੀ ਤੇ ਕਿੰਨਾ ਕਹਿੰਦੇ ਆ ਜਾ, ਬਸ ਇਹ ਕਹਿੰਦੀ ਮੰਮੀ ਮੇਰਾ ਟਾਈਮ ਨਹੀਂ ਲੱਗਦਾ ਹੈਗਾ। ਸੱਸ ਮੇਰੀ ਅਖੇ ਗਈ ਹੈ ਜਠਾਣੀ ਵੱਲੇ।
ਤੇ ਫਿਰ ਕੀ ਹੋਇਆ ਦੀਦੀ, ਤੁਸੀਂ ਆ ਜਾਇਆ ਕਰੋ ਇੱਕ ਅੱਧਾ।
ਨਿਕਲਿਆ ਨਹੀਂ ਜਾਂਦਾ।
ਮੈਂ ਤੇ ਇਹਨਾਂ ਨੂੰ ਕਿਹਾ ਹੁਣ ਤੁਸੀਂ ਆਏ ਜੇ ਨਾ, ਮੈਂ ਤੁਹਾਨੂੰ ਜਾਣ ਨਹੀਂ ਦੇਣਾ, ਭਾਵੇਂ ਮੈਨੂੰ ਜਾ ਕੇ ਤੁਹਾਡੇ ਘਰੋਂ ਤੁਹਾਡਾ ਸਮਾਨ ਲਿਆਉਣਾ ਪਵੇ।
ਹਾਂ, ਇਹ ਗੱਲ ਸਹੀ ਆ। ਹੁਣ ਤੂੰ ਕੁੜੀਏ ਇੱਥੇ ਰਹਿਣਾ ਈ ਮੇਰੇ ਕੋਲ ਚਾਰ ਪੰਜ ਦਿਨ।
ਆਂਦੇ ਗਰਮੀ ਬੜੀ, ਮੈਂ ਕਿਹਾ ਆਪਾਂ ਕਿਹੜਾ ਤੁਹਾਨੂੰ ਬਾਹਰ ਸਵਾਣਾ ਵਾ।
ਨਹੀਂ ਕੋਈ ਨੀ, ਬੱਚਿਆਂ ਦੇ ਨਾ ਛੁੱਟੀਆਂ ਹੁਣ ਖਤਮ ਹੋਣ ਤੋਂ ਬਾਅਦ ਨਾਲ ਹੀ ਪੇਪਰ ਨੇ। ਕੋਈ ਨੀ, ਮੈਂ ਦੇਖਾਂਗੀ।
ਤੁਸੀਂ ਨਾ ਟੈਨਸ਼ਨ ਨਾ ਕਰੋ, ਬੁੱਕਸ ਲੈ ਆਇਓ, ਮੈਂ ਪੜ੍ਹਾ ਦਾਂਗੀ ਬੱਚਿਆਂ
ਨਹੀਂ ਕਿਰਨ, ਤੂੰ ਸ਼ੁਦੈਨ ਕਿ ਉਹਨੂੰ ਕਹੀ ਜਾਂਦੀ ਮੈਂ ਕਿੱਥੇ ਨਿਆਣੀ ਜੀ ਇੰਨਾ ਸਮਾਨ ਚੁੱਕ ਕੇ ਲਿਜਾਏਗੀ, ਬੱਚਿਆਂ ਨੂੰ ਲਿਆਏਗੀ, ਬੱਚਿਆਂ ਦਾ ਕਿੰਨਾ ਗਰਮੀਆਂ ਦਾ ਕੱਪੜਾ ਹੁੰਦਾ, ਕਿਤਾਬਾਂ ਲਿਆਏਗੀ, ਪੜ੍ਹਾਉਣਾ, ਔਰ ਜਾ ਕੇ ਕਹਿੰਦੀ ਵੀ ਪੇਪਰ ਆ ਬੱਚਿਆਂ ਦੇ। ਤੂੰ ਇਹ ਵੇਖ, ਸਕੂਲਾਂ ਦੇ ਕੰਮ ਹੀ ਨਹੀਂ ਮੁੱਕੇ ਹੋਣੇ ਇਹਨਾਂ ਦੇ, ਤੇ ਉਹ ਸਕੂਲ ਦਾ ਕੰਮ ਵੀ ਤੇ ਕਰਵਾਉਣਾ।
ਇਹ ਤਾਂ ਗੱਲ ਸਹੀ ਹੈ।
ਕਈ ਅੱਜ ਕੱਲ੍ਹ ਬੱਚਿਆਂ ਨੂੰ ਮਿਲੇ ਹੀ ਬਣਾਉਣ ਲਈ, ਤੇ ਡਰਾਇੰਗ ਡਰੂੰਗਾਂ ਦਾ ਕਈ ਕੰਮ ਹੈ, ਪ੍ਰੋਜੈਕਟ ਕਿੰਨੇ ਮਿਲੇ ਬੱਚਿਆਂ ਨੂੰ, ਹੁਣ ਪੁੱਛ ਕਿੰਨੇ ਕੁ ਕੁੜੀਆਂ ਨੂੰ ਮਿਲੇ, ਸਾਰੇ ਬੱਚਿਆਂ ਨੂੰ ਅੱਜ ਕੱਲ੍ਹ ਮਿਲਦੇ ਆ।
ਹਾਂ, ਤੂੰ ਤਾਂ ਸਾਰਾ ਦਿਨ ਪੁੱਤ ਲੱਗੀ ਰਹਿੰਦੀ ਹੋਣੀ ਆ।
ਤੇ ਹੋਰ ਕੀ, ਤੇ ਇੱਥੇ ਆ ਕੇ ਕਿੱਥੇ ਹੋਣਾ ਬੱਚਿਆਂ ਨੇ ਖੇਡਣ ਮੱਲਣ ਜੀ, ਬੱਚਿਆਂ ਸਾਡਿਆਂ ਨਾਲ ਲੱਗੇ ਰਹਿਣਾ, ਪੜ੍ਹਾਈ ਦਾ ਨੁਕਸਾਨ ਨਹੀਂ ਹੋਏਗਾ? ਤੇ ਭੈਣ ਜੀ, ਇਸ ਤਰ੍ਹਾਂ ਤੁਸੀਂ ਕਿਉਂ ਨਹੀਂ ਕਰਦੇ? ਤੁਸੀਂ ਚਾਰ ਦਿਨ ਇਹਦੇ ਵੱਲ ਚਲੇ ਜਾਓ, ਉਹਨੂੰ ਵੀ ਸੁੱਖ ਹੋ ਜਾਏਗਾ ਤੁਹਾਡਾ, ਤੇ ਨਾਲੇ ਮਾਵਾਂ ਧੀਆਂ ਰਲ ਕੇ ਰਹਿ ਪਾਓਗੀਆਂ। ਇਹ ਵੀ ਤੇ ਬੜਾ ਫਰਕ ਹੁੰਦਾ ਨਾ, ਉਹਦਾ ਵੀ ਦਿਲ ਲੱਗ ਜਾਏਗਾ ਤੁਹਾਡੇ, ਤੁਸੀਂ ਮਿਲੋ।
ਮੰਮੀ, ਆਹ ਗੱਲ ਆਂਟੀ ਨੇ ਸਹੀ ਕਹੀ, ਤੁਸੀਂ ਮੇਰੇ ਵੱਲ ਆ ਜਾਓ, ਮੇਰੇ ਕੋਲ ਨਹੀਂ ਨਿਕਲਿਆ ਜਾਂਦਾ।
ਨਾ ਪੁੱਤਰ, ਤੇਰੀ ਸੱਸ ਕੀ ਕਹੂਗੀ?
ਤੇ ਉਹਦੀ ਸੱਸ ਕਿਹੜੀ ਇੱਥੇ ਹੀ ਹੈ?
ਹੈ
ਉਹ ਤਾਂ ਗਈ ਜਠਾਣੀ ਵੱਲ।
ਪਰ ਭੈਣ ਜੀ, ਚੰਗਾ ਥੋੜਾ ਲੱਗਦਾ। ਇੱਕ ਰਾਤ ਤੱਕ ਤੇ ਗੱਲ ਠੀਕ ਆ, ਹੁਣ ਮੈਂ ਚਾਰ ਪੰਜ ਦਿਨ ਲੈ ਕੇ ਆਵਾਂ, ਅਗਲੀ ਸੱਸ ਨੇ ਕਹਿਣਾ ਆਪਣਾ ਘਰ ਇਹਨਾਂ ਦੇ ਲਾਗੇ ਤੇ ਆ ਕੇ ਕੁੜੀ ਕੋ ਰਹਿਣ ਦੇ। ਮੈਂ ਕਿਹੜੀ ਲੰਡਨ ਚੋਂ ਆ ਕੇ ਇੱਥੇ ਰਹਿਣਾ ਹੈਗਾ।
ਉਹ ਭੈਣ ਜੀ, ਕੋਈ ਫਰਕ ਨਹੀਂ ਪੈਂਦਾ, ਕੋਈ ਗੱਲ ਨਹੀਂ ਫਰਕ। ਪਿੰਡੋਂ ਦੇ ਆਖਰ ਆਏ ਹੋ ਨਾ, ਗੱਲ ਤੇ ਸੋਚੋ, ਹੈ ਕਿਹੜਾ ਤੁਸੀਂ ਹਮੇਸ਼ਾ ਇੱਥੇ ਰਹਿੰਦੇ, ਤੁਸੀਂ ਪਿੰਡੋਂ ਆਏ ਹੋ।
ਭੈਣ ਜੀ, ਮੇਰੀ ਗੱਲ ਸੁਣੋ, ਪਿੰਡ ਵੀ ਮੇਰਾ ਬੜਾ ਕਿਤੇ ਕਲਕੱਤੇ ਹੈਗਾ ਜੇ, ਆ ਇੱਥੇ ਵ- ਟੱਪ ਮਾਰੋ ਤੇ ਪਿੰਡ ਪਹੁੰਚ ਜਾਈਦਾ। ਇਹੋ ਜੀ ਕੋਈ ਗੱਲ ਨਹੀਂ ਭੈਣ ਜੀ। ਚੱਲ ਤੂੰ ਇੱਥੇ ਬਹਿ ਤੇ ਰੋਟੀ ਪਾਣੀ ਖਾਣੇ, ਠੀਕ ਹੈ? ਚੱਲ ਆ ਜਾ, ਆ ਜਾ ਅੰਦਰ ਆ ਜਾ, ਚਲੀਏ।
ਮੈਂ ਤੇ ਕਹਿੰਦੀ ਵੀ ਚੱਲ ਜਾਣ ਚਾਰ ਦਿਨ, ਸੋ ਕਿਰਨ ਨੂੰ ਵੀ ਸੌਖ ਹੋ ਜਾਏਗੀ। ਇਹ ਗੱਲ ਇਹ ਸਮਝਦੇ ਹੀ ਨਹੀਂ ਗੱਲ ਨੂੰ। ਚਾਰ ਦਿਨ ਅਸੀਂ ਦੋ ਦਿਨ ਹੀ ਚੱਲ ਜਾਓ ਕੁੜੀ ਦੇ ਘਰ, ਮਿਲ ਕੇ ਲਾਓ ਆਪਨ ਮਾਵਾਂ ਧੀਆਂ, ਦੋ ਸੌ ਸੌ ਹੁੰਦੇ ਆ, ਘਰ ਆਓ ਜਾ ਕੇ।
ਮੰਮੀ, ਮੇਰੀ ਗੱਲ ਸੁਣੋ, ਤੁਹਾਨੂੰ ਬੋਲਣ ਲੱਗਿਆ ਪਤਾ ਨਹੀਂ ਲੱਗਦਾ ਤੁਸੀਂ ਕੀ ਬੋਲਦੇ ਜੇ?
ਉਹ ਕੀ ਬੋਲ ਦਿੱਤਾ ਮੈਂ?
ਉਹ ਕੀ ਬੋਲ ਦਿੱਤਾ? ਤੁਹਾਨੂੰ ਆਪ ਨਹੀਂ ਪਤਾ ਲੱਗਣ ਦੇ ਕਿਵੇਂ ਕਹਿੰਦੇ ਸੀਗੇ ਉਹਨਾਂ ਦੇ ਘਰੇ ਚਲ ਜਾ। ਉਹ ਦੀਦੀ ਘਰੇ ਰਹਿਣ ਆਏ ਕਿ ਮੇਰੇ ਘਰੇ ਰਹਿਣ ਆਏ ਆ?
ਉਹ ਤੇ ਫੇਰ ਕੀ ਹੈ ਜੇ ਦੋ ਦਿਨ ਧੀ ਦੇ ਘਰ ਲਾਂਗੇ, ਵੈਸੇ ਹੀ ਬੰਦਾ ਦੁੱਖ ਸੁੱਖ ਹੋ ਜਾਂਦਾ ਨਹੀਂਗਾ, ਤੇ ਜੇ ਹੁਣ ਰਹਿ ਪੈਣਗੇ ਤੇ ਕੀ ਗੱਲ? ਉਹ ਮਜਬੂਰੀ ਦੱਸਦੀ ਪਈ ਆ ਆਪਣੀ ਕਿ
ਉਹ ਨਹੀਂ ਮੰਮੀ, ਪਤਾ ਕੀ ਗੱਲ ਆ, ਮੰਮੀ ਦੀ ਆਦਤ ਨਹੀਂ ਹੈਗੀ ਇੰਨੀ ਦੇਰ ਤੱਕ ਨਾ ਧੀ ਦੇ ਘਰੇ ਰਹਿਣ ਦੀ, ਉਹਨਾਂ ਨੂੰ ਫਿਰ ਵਧੀਆ ਜਿਹਾ ਨਹੀਂ ਲੱਗਦਾ।
ਉਹ ਚਾਰ ਦਿਨ ਆ ਸੀ, ਬੰਦਾ ਦੋ ਦਿਨ ਹੀ ਲਾਉਂਦਾ ਵਾ। ਬੰਦੇ ਸੌ ਧੀਆਂ ਦੇ ਦੁੱਖ ਸੁੱਖ ਹੁੰਦੇ ਆਪਸ ਚ ਕਰਨ ਵਾਲੇ।
ਉਹਨਾਂ ਦੇ ਕੋਈ ਦੁੱਖ ਸੁੱਖ ਨਹੀਂ ਆ, ਤੁਸੀਂ ਟੈਨਸ਼ਨ ਨਾ ਲਓ। ਉਹ ਮੰਮੀ ਨੂੰ ਮੈਂ ਜਾਣਦੀ ਆ, ਉਹਨਾਂ ਨੇ ਆਪਣੀ ਕੁੜੀ ਘਰ ਨਾ ਜ਼ਿਆਦਾ ਟਾਈਮ ਨਹੀਂ ਲਾਣਾ ਤੇ ਮੈਂ ਚੱਲੀ ਆ।
ਤੈਨੂੰ ਹੀ ਨਾ ਅਕਲ ਆਈ।
ਮੰਮੀ।
ਹਾਂ ਪੁੱਤ, ਪਤਾ ਨਹੀਂ ਅੱਜ ਮੇਰਾ ਸਰੀਰ ਨਹੀਂ ਠੀਕ, ਕੀ ਗੱਲ, ਵਾਸੀਆਂ ਹੀ ਮੈਨੂੰ ਆਈ ਜਾਣ ਡੀਆਂ।
ਨਹੀਂ, ਮੈਂ ਤੁਹਾਨੂੰ ਕਹਿਣਾ ਸੀ, ਮੈਨੂੰ ਨਹੀਂ ਚੰਗਾ ਲੱਗਾ ਇਹ, ਮੈਨੂੰ ਲੱਗਦਾ ਆਂਟੀ ਚਾਹੁੰਦੇ ਨਹੀਂ ਮੈਂ ਇੱਥੇ ਆਵਾਂ।
ਆਪਾਂ ਉਹਦੇ ਚਾਹ ਨਾ ਚਾਹ ਨੂੰ ਕੀ ਕਹਿਣਾ। ਤੂੰ ਪ- ਪੁੱਤਰ, ਪਤਾ ਤੇ ਮੈਨੂੰ ਸਾਰਾ ਕੁਝ ਲੱਗਣ ਡਿਆ, ਪਰ ਮੈਂ ਕੀ ਕਰਾਂ, ਮੈਂ ਵੀ ਮਜਬੂਰ ਆ।
ਤੁਹਾਨੂੰ ਉਹਨਾਂ ਦੀਆਂ ਗੱਲਾਂ ਤੋਂ ਨਹੀਂ ਪਤਾ ਲੱਗਦਾ ਪਿਆ? ਹੂੰ।
ਤੇਰਾ ਵੀਰਾ ਤੇ ਤੇਰੀ ਭਾਬੀ ਮੈਨੂੰ ਜਾਣ ਨਹੀਂ ਦਿੰਦੇ। ਤਾਂ ਤੇ ਪੁੱਤਰ ਮੈਨੂੰ ਦੂਜੇ ਤੀਜੇ ਦਿਨ ਹੀ ਲੱਗ ਗਿਆ ਸੀ ਕਿ ਇਹ ਮੈਨੂੰ ਇਹ ਕੱਖ ਨਹੀਂ ਪਾਉਂਦੀ। ਤੇ ਮੈਂ ਦੱਸਾਂ, ਇਹ ਜਦੋਂ ਮੈਂ ਬੰਨੀ ਹੈ ਨਾ, ਕੋਈ ਨਾ ਕੋਈ ਟੌਂਟ ਮੈਨੂੰ ਕਰਦੀ ਰਹਿੰਦੀ, ਪਰ ਮੈਂ ਕੀ ਕਰਾਂ।
ਪਰ ਗਲਤ ਗੱਲ ਹੈ ਨਾ, ਮੈਂ ਇੰਨੀ ਦੇਰ ਬਾਅਦ ਆਈ ਹਾਂ, ਉਹ ਵੀ ਮੈਨੂੰ ਐਵੇਂ ਲੱਗਦਾ ਕਿ ਜਿੱਦਾਂ ਉਹਨਾਂ ਨੂੰ ਚੰਗਾ ਹੀ ਨਹੀਂ ਲੱਗਾ ਕਿ ਮੈਂ ਆ ਗਈ ਹਾਂ। ਜੇ ਭਾਬੀ ਮੈਨੂੰ ਕਹਿੰਦੇ ਕਿ ਤੂੰ ਆ ਰਹਿ, ਉਹ ਬਾਰ-ਬਾਰ ਉਹੀ ਗੱਲਾਂ ਕਰੀ ਜਾਂਦੇ ਆ।
ਮੇਰੀ ਗੱਲ ਸੁਣ, ਮੈਂ ਤਾਂ ਧੀਏ ਚਲੀ ਜਾਣਾ ਸੀ ਆ।
ਹੂੰ।
ਮੈਂ ਸਿਮਰਨ ਭੈਣ ਜੀ ਨਾਲ ਸਲਾਹ ਕੀਤੀ ਸੀ, ਉਹ ਮੈਨੂੰ ਕਹਿੰਦੇ ਤੁਹਾਡੇ ਆਪਣੇ ਪੁੱਤ ਦਾ ਘਰ ਆ, ਤੁਸੀਂ ਕਿਉਂ ਜਾਣਾ?
ਸਹੀ ਗੱਲ ਹੈ, ਤੁਹਾਡੇ ਪੁੱਤਰ ਦਾ ਘਰ ਹੈ, ਤੁਹਾਡਾ ਆਪਣਾ ਘਰ ਹੈ। ਇਹ ਭੁੱਲ ਗਈ ਹੈ, ਇਹ ਆਪਣੇ ਜਵਾਈ ਘਰ ਬੈਠੀ ਹੋਈ ਹੈ, ਇਹ ਤੇ ਆਪਣਾ ਘਰ ਸਮਝ ਕੇ ਬੈਠੀ ਹੈ। ਤੇ ਤੁਸੀਂ ਐਵੇਂ ਵੀ ਮੈਂ ਇੱਥੇ ਆਈ ਹਾਂ, ਤੁਹਾਡਾ ਤੇ ਆਪਣਾ ਘਰ ਹੈ, ਤੁਸੀਂ ਜਿੱਦਾਂ ਮਰਜ਼ੀ ਰਹੋ।
ਜਿੱਦਾਂ ਉਹ ਰਹਿਣ ਨਾ, ਉੱਦਾਂ ਤੇ ਤੁਹਾਨੂੰ ਰਹਿਣਾ ਚਾਹੀਦਾ।
ਗੱਲ ਤੇ ਤੇਰੀ ਪੁੱਤ ਸਹੀ ਆ।
ਤੇ ਹੋਰ ਕੀ।
ਮੈਂ ਨਾ ਲੜਾਈ ਤੋਂ ਡਰਦੀ ਆ।
ਹੂੰ, ਨਹੀਂ ਲੜਾਈ ਕਾਹਦੀ? ਆਪਣਾ ਤੁਸੀਂ ਠਾਠ ਨਾ ਰਵੋ। ਜਿੱਦਾਂ ਉਹ ਹੁਕਮ ਚਲਾਉਂਦੇ, ਇੱਦਾਂ ਤੇ ਤੁਹਾਨੂੰ ਕਰਨਾ ਚਾਹੀਦਾ, ਤੁਹਾਡਾ ਆਪਣਾ ਘਰ ਹੈ। ਮੰਮੀ, ਇਹਨੂੰ ਸਮਝਾ ਲਓ, ਜਿੱਦਣ ਮੈਨੂੰ ਗੁੱਸਾ ਚੜਿਆ ਨਾ ਤੇ ਵੇਖਣਾ ਮੈਂ ਫਿਰ ਕੀ ਹਾਲ ਕਰਦੀ। ਮੈਨੂੰ ਇਹ ਚੀਜ਼ਾਂ ਪਸੰਦ ਨਹੀਂ ਹੈਗੀਆਂ।
ਤੂੰ ਚੁੱਪ ਕਰ, ਤੂੰ ਗੁੱਸਾ ਨਾ ਚੜਾ, ਗੁੱਸੇ ਤੇ ਕਾਬੂ ਰੱਖ।
ਨਹੀਂ, ਗੁੱਸਾ ਕਾਹਦਾ? ਦੇਖੋ, ਉਹ ਤੇ ਐਵੇਂ ਜਿੱਦਾਂ ਪਤਾ ਨਹੀਂ ਬੜੀ ਮਾਲਕਣ ਬਣ ਕੇ ਬੈਠੀ ਘਰ ਦੀ, ਤੇ ਤੁਹਾਨੂੰ ਕੁਛ ਸਮਝਣ ਨਹੀਂ ਡਈ। ਮੈਨੂੰ ਨਹੀਂ ਅੱਛਾ ਲੱਗਦਾ ਪਿਆ ਇੱਦਾਂ।
ਪੁੱਤ ਚੰਗਾ ਮੈਨੂੰ ਕਿਹੜਾ ਲੱਗਾ।
ਜਿੱਦਣ ਵੀਰਾ ਲਿਆਉਣ ਲੱਗਾ ਸੀ, ਮੈਂ ਉੱਦਣ ਹੀ ਕਿਹਾ ਸੀ ਕਿ ਇਹ ਕਦਮ ਨਾ ਚੁੱਕੋ। ਵੇਖ ਲਓ, ਸਾਡੀ ਚੰਗੀ ਭਲੀ ਭਰਜਾਈ ਹੈ, ਕਿਤੇ ਉਹਨੂੰ ਵੀ ਨਾ ਕਿਤੇ ਪੁੱਟ ਦੇਵੇ।
ਪੁੱਤਰ ਵੀਰਾ ਤੇ ਤੇਰਾ ਤਦ ਲੈ ਕੇ ਆਇਆ ਕਿ ਕੱਲੀ ਰਹਿੰਦੀ ਸੀ, ਕਹਿੰਦੀ ਹੁੰਦੀ ਸੀ ਮੇਰਾ ਦਿਲ ਨਹੀਂ ਲੱਗਦਾ, ਦਿਲ ਨਹੀਂ ਲੱਗਦਾ।
ਨਹੀਂ, ਰਹਿ ਲਵੇ, ਰਹਿ ਲੈਂਦੀ, ਪਰ ਐਵੇਂ ਦੇ ਨਾ ਹਰਕਤਾਂ ਕਰਦੀ, ਚੱਜ ਨਾ ਰਵੇ।
ਚੱਜ ਨਾਲ ਤੇ ਪੁੱਤ ਸਿਆਣੀ ਬਿਆਣੀ ਆ, ਉਹਨੂੰ ਆਪ ਚਾਹੀਦਾ ਮੈਂ ਗੱਲਾਂ ਨਾ ਕਰਾਂ।
ਹਾਂ,
ਇਹ ਤਾਂ ਤੇਰੀ ਗੱਲ ਸਹੀ ਆ ਕਿ ਕੱਲ ਨੂੰ ਜੇ ਕਿਰਨ ਵਿਗੜ ਗਈ ਤੇ ਫੇਰ।
ਤੇ ਹੋਰ, ਹਾਲੇ ਤੇ ਭਾਬੀ ਸਹੀ ਹੈ। ਮੈਨੂੰ ਮੈਨੂੰ ਐਦਾਂ ਲੱਗ ਰਿਹਾ ਸੀ ਜਦੋਂ ਉਹ ਬੋਲਦੇ ਨਾ ਤੇ ਭਾਬੀ ਨੂੰ ਚੰਗਾ ਨਹੀਂ ਲੱਗ ਰਿਹਾ ਸੀ।
ਨਹੀਂ, ਇਹ ਗੱਲ ਤੇ ਤੇਰੀ ਸਹੀ ਆ।
ਹੂੰ।
ਜਦੋਂ ਇਸ ਤਰ੍ਹਾਂ ਨਿੱਕੇ ਮੋਟੀਆਂ ਗੱਲਾਂ ਕਰਦੀ ਨਾ ਤੇ ਕਿਰਨ ਨੂੰ ਗੁੱਸੇ ਕਰਦੀ ਆ।
ਹਾਂ, ਮੈਨੂੰ ਵੀ ਇਹੀ।
ਪਤਾ ਨਹੀਂ ਕੱਲ ਕੀ ਗੱਲ ਸੀ, ਕਿਰਨ ਮੈਨੂੰ ਕਹਿਣ ਡਈ ਮੰਮੀ ਜਿੰਨ ਚਿਰ ਤੁਸੀਂ ਇੱਥੇ ਜੇ ਤੇ ਮੈਂ ਆਖੇ ਚਾਰ ਦਿਨ ਉੱਥੇ ਹੋਣੀ ਆ, ਆਪਣੇ ਪੇਕੇ ਲਾਉਣੀ ਆ। ਬਾਅਦ ਚੋਂ ਪਤਾ ਨਹੀਂ ਇੱਕਦਮ ਮੈਨੂੰ ਕੀ ਹੋ ਗਿਆ, ਡਿੱਗ ਪਈ, ਗਈ ਨਹੀਂ ਇਹ, ਤੇ ਫੇਰ ਬਾਅਦ ਚੋਂ ਰਹਿ ਪਏ। ਫਿਰ ਕਿਰਨ ਨੇ ਵੀ ਨਾਂ ਲਿਆ ਤੇ ਉਹਨੇ ਵੀ ਨਾਂ ਲਿਆ।
ਬਸ ਉਹਨੇ ਸਿਖਾ ਤਾ ਹੋਣਾ। ਮੰਮੀ, ਇਹ ਡਰਾਮੇ ਕਰਦੀ ਹੋਣੀ, ਐਵੇਂ ਡਿੱਗ ਗਈ, ਚੰਗੀ ਭਲੀ ਚੱਲੀ, ਉਹਨੂੰ ਹੋਣਾ ਮੈਂ ਜਾਵਾਂ ਨਾ ਤਾਂ ਡਿੱਗੀ ਜੇ।
ਡਰਾਮੇ?
ਉਹ ਤੇ ਹੋਰ ਕੀ, ਤੁਸੀਂ ਤੁਹਾਨੂੰ ਨਹੀਂ ਪਤਾ ਲੱਗਦਾ, ਭੋਲੇ ਜੇ ਤੁਸੀਂ, ਜਿੱਦਾਂ ਦੇ ਉਹ ਉਦਾਂ ਦੀ ਭਰਜਾਈ।
ਗੱਲ ਤਾਂ ਤੇਰੀ ਸਹੀ ਆ।
ਹੂੰ।
ਜਦੋਂ ਡਿੱਗੀ ਸੀ ਨਾ, ਮੇਰੇ ਪੈਰਾਂ ਥੱਲੋਂ ਤਾਂ ਜ਼ਮੀਨ ਨਿਕਲ ਗਈ ਕਿ ਆਪਾਂ ਕੀ ਇਹਦੇ ਪੁੱਤ ਨੂੰ।
ਬਸ ਤੁਹਾਨੂੰ ਲੱਗਾ ਸੱਚੀ ਮੁੱਚੀ ਡਿੱਗ ਗਈ।
ਮੈਨੂੰ ਤੇ ਇਹੋ ਹੀ ਲੱਗਾ, ਪਰ ਬਾਅਦ ਵਿੱਚੋਂ ਇੰਨੇ ਤਿੰਨ ਸੇਬ ਖਾਦੇ, ਚਾਰ ਕੇਲੇ ਖਾਦੇ, ਮੈਂ ਵੀ ਬੜੀ ਹੈਰਾਨ। ਉਹ ਤਾਂ ਪਾਇਲ ਨੂੰ ਵੇਖਣ ਡਈ ਸੀ ਤੇ ਮੈਂ ਕਿਹਾ ਪਾਇਲ ਕੀ ਵੇਖਣ ਡਈ ਆ? ਕਹਿੰਦੀ ਆਂਟੀ ਵੇਖੋ ਕਿਸ ਤਰ੍ਹਾਂ ਖਾਣ ਡਏ। ਤੇ ਮੈਂ ਤਾਂ ਹਾਰ ਕੇ ਪਾਇਲ ਨੂੰ ਗੁੱਸੇ ਹੋਈ ਆ। ਕਹਿੰਦੀ ਦੋ ਕੋਲਡ ਡਰਿੰਕ ਦੀਆਂ ਬੋਤਲਾਂ ਪੀ ਗਈ ਸਵੇਰ ਦੀ ਤੇ ਹਜੇ ਇਹਨੂੰ ਸ਼ੂਗਰ ਹੈਗੀ ਓ।
ਇੱਥੋਂ ਨਹੀਂ ਤੁਹਾਨੂੰ ਪਤਾ ਲੱਗਦਾ, ਡਰਾਮੇ ਨੇ ਨਿਰੇ। ਤੁਸੀਂ ਨਾ ਇਹਦਾ ਕੋਈ ਬੰਦੋਬਸਤ ਕਰ ਲਓ, ਕੁਛ ਵੇਖ ਲਓ। ਮੰਮੀ, ਆਹ ਕੀ ਕਹਿੰਦੀ ਪਈ ਆ ਕਿ ਉੱਥੋਂ ਜਿੱਥੇ ਤੇਰਾ ਘਰ ਉਹੀ ਜਿੱਥੋਂ ਤੇਰੀ ਡੋਲੀ ਉੱਠੀ ਜਾਂ ਜੋ ਵੋ। ਪੇਕੇ ਤੇ ਉਹੀ ਨਾ ਜਿੱਥੇ ਭਰਾ ਤੇ ਮਾਂ ਬਹਿ ਗਏ ਤੇ ਉੱਥੇ ਹੀ ਪੇਕਾ ਹੁੰਦਾ।
ਨਾ ਪੇਕੇ ਪੁੱਤ, ਪੇਕੇ ਤੇਰੇ ਉਹ ਵੀ ਤੇ ਪੇਕੇ ਤੇਰੇ ਆ ਵੀ। ਵੇਖ ਉਹ ਵੀ ਤੇਰਾ ਆਪਣਾ ਘਰ ਆ ਤੇ ਇਹ ਤੇਰੇ ਭਰਾ ਦਾ ਘਰ ਵੀ ਤੇਰਾ ਆਪਣਾ ਹੀ ਆ ਨਾ।
ਉਹ ਤੇ ਹੈਗਾ।
ਤੂੰ ਮੇਰੀ ਗੱਲ ਸੁਣ, ਆ ਨਿੱਕੀਆਂ ਨਿੱਕੀਆਂ ਗੱਲਾਂ ਦਾ ਬੁਰਾ ਨਾ ਮਨਾ।
ਠੀਕ ਹੈ? ਵੇਖ, ਤੇਰਾ ਭਰਾ ਤੇਰੇ ਨਾਲ ਚੰਗਾ, ਤੇਰੀ ਭਰਜਾਈ ਤੇਰੇ ਨਾਲ ਚੰਗੀ, ਇਹਨੂੰ ਕਿੰਨੇ ਪੁੱਛਣਾ? ਇਹ ਤਾਂ ਦੋ ਚਾਰ ਦਿਨ ਦੀ ਪ੍ਰਾਹੁਣੀ ਆ, ਘਰ ਤੇ ਸਾਡਾ ਹੀ ਹੈ ਨਾ।
ਬਸ ਇਹੀ ਤੇ ਮੈਂ ਤੁਹਾਨੂੰ ਕਹਿੰਦੀ ਹਾਂ, ਘਰ ਤੇ ਤੁਹਾਡਾ ਹੀ ਹੈ ਨਾ, ਤੁਸੀਂ ਇੱਥੇ ਹੀ ਰਿਹਾ ਕਰੋ।
ਚੱਲ ਠੀਕ ਹੈ।
ਮੰਮੀ, ਮੈਨੂੰ ਨਾ ਇਹਦੀਆਂ ਗੱਲਾਂ ਦਾ ਬੜਾ ਬੁਰਾ ਲੱਗਣ ਡਿਆ, ਮੈਂ ਸਿਰਫ ਭਾਬੀ ਦੇ ਮੂੰਹ ਨੂੰ ਚੁੱਪ ਆ।
ਚੱਲ ਪੁੱਤ, ਚੁੱਪ ਹੀ ਰਹਿ।
ਹੂੰ।
ਜਿਸ ਦਿਨ ਤੇਰੀ ਭਰਜਾਈ ਮੇਰੇ ਨਾਲ ਕੋਈ ਗੱਲ ਕਰੇਗੀ ਨਾ, ਉਸ ਦਿਨ ਆਪੇ ਵੇਖ ਲਵਾਂਗੇ। ਠੀਕ ਹੈ?
ਹਾਂਜੀ।
ਚੱਲ ਮੈਂ ਦੋ ਮਿੰਟ ਆਈ ਜਰਾ।
ਦੀਦੀ,
ਹਾਂਜੀ।
ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣੀ ਸੀ।
ਹਾਂਜੀ।
ਤੁਹਾਨੂੰ ਮੈਂਗੋ ਕਿੰਨੇ ਵਧੀਆ ਲੱਗਦੇ ਨਾ?
ਹਾਂਜੀ ਮੈਨੂੰ
ਤੇ ਗਾਰਡਨ 'ਚ ਮੈਂਗੋ ਹੋ ਗਏ, ਆਓ ਵੇਖਣ ਚੱਲੀਏ। ਹਾਂ, ਚਲੋ ਆਓ ਚੱਲੀਏ।
ਅੱਛਾ, ਚਲੋ।